ਗੁੱਚੀ ਗੁੱਚੇ ਇੱਧਰ ਮਾੜੇ ਰਾਣੇ ਰਾਣੇ ਭਾਈ ਆ ਵੇਖੋ।
ਹਾਂ ਹਾਂ।
ਇੱਕ ਉਹ ਗੁੱਚੀ ਵਾਲੇ ਵੀ ਕਰਿਓ ਜਿਹੜੀ ਆ ਗੱਗੜਾ ਖੇਡਦੇ ਸੀ।
ਉਹ ਗੋਲੀਆਂ ਖੇਡਦੇ।
ਪਿੱਲਾ ਜੋ
ਹਾਂ।
ਗੋਲੀਆਂ, ਬੰਟੇ ਬੰਟੇ।
ਪਿੱਲਾ ਜੋ
ਇੱਕ ਮੇਰਾ ਆਖਰੀ ਸਵਾਲ, ਤੁਸੀਂ ਬਾਂਟੇ ਖੇਡੇ ਤੁਸੀਂ ਆਪਣੀ ਜ਼ਿੰਦਗੀ 'ਚ?
ਮੈਂ ਨਹੀਂ ਖੇਡੇ, ਮਤਲਬ ਮੈਂ ਖੇਡਦੇ ਦੇਖਿਆ ਪਰ ਮੈਂ ਖੇਡੇ ਨਹੀਂ ਕਦੇ, ਕਿਉਂਕਿ ਕੁੜੀਆਂ ਦੀ ਖੇਡ ਨੇ, ਮੈਂ ਤਾਂ ਗੀਟੇ ਖੇਡੇ ਆ।
ਅੱਛਾ, ਖੇਡੇ ਤਾਂ ਹੋਏ ਨੇ। ਉਹ ਕੀ ਕਿਵੇਂ ਉਹ ਟੱਪ ਟੱਪ ਕੇ ਜਿਹੜੇ ਹੁੰਦੇ ਸੀ?
ਨਹੀਂ ਨਹੀਂ, ਗੀਟੇ ਦੇਖੋ, ਮਤਲਬ ਉਹ ਚਾਰ ਚਾਰ ਪੰਜ ਉਹ ਹੁੰਦੇ ਸੀਗੇ, ਬੱਟੇ ਕੀ ਕਹਿੰਦੇ ਹੁੰਦੇ ਆ,
ਅੱਛਾ ਅੱਛਾ ਅੱਛਾ। ਹੂੰ ਹੂੰ।
ਹਾਂ, ਰੋੜੇ।
ਹਾਂ, ਰੋੜੇ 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 ਹੁੰਦੇ ਸੀ ਤੇ ਉਹਦੇ ਨਾਲ ਮਤਲਬ ਖੇਡਦੇ ਹੁੰਦੇ ਸੀ ਉਹ
ਆ ਵੇਖੋ,
ਇਸ ਕਰਕੇ ਕਿਹਾ ਪੜ੍ਹਿਆ ਲਿਖਿਆ ਬੰਦਾ ਨਾਲ ਹੋਣਾ ਜ਼ਰੂਰੀ ਹੈ।
ਬੜੀ। ਹਾਂ ਹਾਂ
ਆ ਗੁੱਚੀ ਗੁੱਚੀ ਗੁੱਚੇ ਇੱਧਰ ਮਾੜੇ ਰਾਣੇ ਰਾਣੇ ਭਾਈ ਆ ਵੇਖੋ।
ਹਾਂ ਹਾਂ।
ਇੱਕ ਉਹ ਗੁੱਚੀ ਵਾਲੇ ਵੀ ਕਰਿਓ ਜਿਹੜੀ ਆ ਗੱਗੜਾ ਖੇਡਦੇ ਸੀ।
ਉਹ ਗੋਲੀਆਂ ਖੇਡਦੇ।
ਪਿੱਲਾ ਜੋ
ਹਾਂ।
ਗੋਲੀਆਂ, ਬੰਟੇ ਬੰਟੇ ਬੰਟੇ।
ਪਿੱਲਾ ਜੋ ਹਾਂ, ਐਂ ਕਰਕੇ।
ਪਿਲ ਟਕਾ ਚੱਲਦਾ।
ਤੇ ਸਾਡੇ ਮਾਲਵੇ ਵਾਲੇ ਗਗੜਾ ਕਹਿੰਦੇ ਨੇ ਉਹਨੂੰ।
ਹਾਂ, ਸਾਡੇ ਮਾਝੇ ਵਾਲੇ ਪਾਸੇ ਪਿੱਲਾ ਚੋਟ ਕਹਿੰਦੇ, ਪਿੱਲਾ ਚੋਟ।
ਅੱਛਾ, ਨਹੀਂ ਸਾਡੇ ਤਾਂ ਮਾਲਵੇ ਵਾਲੇ ਪਾਸੇ ਮੈਂ
ਅਸੀਂ ਤਾਂ ਪਿਲ ਟਕਾ ਕਹਿੰਦੇ ਆ ਜਾਂ ਕੁੱਤੀ ਪੈਣੇ
ਪਿੱਲਾ ਚੋਟ, ਪਿੱਲਾ ਚੋਟ ਕਹਿੰਦੇ ਆ।
ਹਾਂ, ਆਹ ਸੁਣਿਆ ਮੈਂ ਕੁੱਤੀ ਮੈਂ।
ਹੈਨਾ, ਕਲੀ ਜੁੱਟਾ।
ਕਲੀ ਜੋਟਾ, ਹਾਂ, ਕਲੀ ਜੋਟਾ ਬੰਦਾ ਨੂੰ।
ਚਲੋ, ਬਹੁਤ ਬਹੁਤ ਧੰਨਵਾਦ, ਬਹੁਤ ਖੁਸ਼ ਰੂਹਾਂ ਤੁਸੀਂ ਮਿਲੀਆਂ ਸਾਨੂੰ ਅੱਜ, ਤੇ ਅਸੀਂ ਚਾਹਾਂਗੇ ਕਿ ਸਾਰੇ ਜਿਹੜੇ ਬੱਚੇ ਜਾਂ ਹਰ ਇੱਕ ਜਿਹੜਾ ਪਰਿਵਾਰ ਹੈਗਾ ਅਜਿਹੀਆਂ ਫਿਲਮਾਂ ਨੂੰ ਬੱਚਿਆਂ ਨੂੰ ਦਿਖਾਉਣ ਵਾਸਤੇ ਜ਼ਰੂਰ ਲਿਆਉਣ।
7 ਫਰਵਰੀ ਨੂੰ ਜ਼ਰੂਰ ਆਇਓ ਥੀਏਟਰ 'ਚ।
ਸਿਨੇਮਾ ਘਰਾਂ ਦੇ ਵਿੱਚ ਪਹੁੰਚਿਓ, ਤੁਹਾਨੂੰ ਬਹੁਤ ਖੁਸ਼ੀ ਹੋਊਗੀ, ਤੁਸੀਂ ਪੋਜ਼ਿਟਿਵ ਹੋ ਕੇ ਹੀ ਮੁੜੋਗੇ, ਤੁਹਾਨੂੰ ਆਪਣੇ ਪੈਸੇ ਲਾਏ ਵਰਥ ਲੱਗਣਗੇ।
ਹਾਂ,
ਗੁੱਚੀ ਗੁੱਚੇ ਇੱਧਰ ਮਾੜੇ ਰਾਣੇ ਰਾਣੇ ਭਾਈ ਆ ਵੇਖੋ।
ਹਾਂ ਹਾਂ।
ਇੱਕ ਉਹ ਗੁੱਚੀ ਵਾਲੇ ਵੀ ਕਰਿਓ ਜਿਹੜੀ ਆ ਗੱਗੜਾ ਖੇਡਦੇ ਸੀ।
ਉਹ ਗੋਲੀਆਂ ਖੇਡਦੇ।
ਪਿੱਲਾ ਜੋ
ਹਾਂ।
ਗੋਲੀਆਂ, ਬੰਟੇ ਬੰਟੇ।
ਪਿੱਲਾ ਜੋ
ਇੱਕ ਮੇਰਾ ਆਖਰੀ ਸਵਾਲ, ਤੁਸੀਂ ਬਾਂਟੇ ਖੇਡੇ ਤੁਸੀਂ ਆਪਣੀ ਜ਼ਿੰਦਗੀ 'ਚ?
ਮੈਂ ਨਹੀਂ ਖੇਡੇ, ਮਤਲਬ ਮੈਂ ਖੇਡਦੇ ਦੇਖਿਆ ਪਰ ਮੈਂ ਖੇਡੇ ਨਹੀਂ ਕਦੇ, ਕਿਉਂਕਿ ਕੁੜੀਆਂ ਦੀ ਖੇਡ ਨੇ, ਮੈਂ ਤਾਂ ਗੀਟੇ ਖੇਡੇ ਆ।
ਅੱਛਾ, ਖੇਡੇ ਤਾਂ ਹੋਏ ਨੇ। ਉਹ ਕੀ ਕਿਵੇਂ ਉਹ ਟੱਪ ਟੱਪ ਕੇ ਜਿਹੜੇ ਹੁੰਦੇ ਸੀ?
ਨਹੀਂ ਨਹੀਂ, ਗੀਟੇ ਦੇਖੋ, ਮਤਲਬ ਉਹ ਚਾਰ ਚਾਰ ਪੰਜ ਉਹ ਹੁੰਦੇ ਸੀਗੇ, ਬੱਟੇ ਕੀ ਕਹਿੰਦੇ ਹੁੰਦੇ ਆ,
ਅੱਛਾ ਅੱਛਾ ਅੱਛਾ। ਹੂੰ ਹੂੰ।
ਹਾਂ, ਰੋੜੇ।
ਹਾਂ, ਰੋੜੇ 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 ਹੁੰਦੇ ਸੀ ਤੇ ਉਹਦੇ ਨਾਲ ਮਤਲਬ ਖੇਡਦੇ ਹੁੰਦੇ ਸੀ ਉਹ
ਆ ਵੇਖੋ,
ਇਸ ਕਰਕੇ ਕਿਹਾ ਪੜ੍ਹਿਆ ਲਿਖਿਆ ਬੰਦਾ ਨਾਲ ਹੋਣਾ ਜ਼ਰੂਰੀ ਹੈ।
ਬੜੀ। ਹਾਂ ਹਾਂ
ਆ ਗੁੱਚੀ ਗੁੱਚੀ ਗੁੱਚੇ ਇੱਧਰ ਮਾੜੇ ਰਾਣੇ ਰਾਣੇ ਭਾਈ ਆ ਵੇਖੋ।
ਹਾਂ ਹਾਂ।
ਇੱਕ ਉਹ ਗੁੱਚੀ ਵਾਲੇ ਵੀ ਕਰਿਓ ਜਿਹੜੀ ਆ ਗੱਗੜਾ ਖੇਡਦੇ ਸੀ।
ਉਹ ਗੋਲੀਆਂ ਖੇਡਦੇ।
ਪਿੱਲਾ ਜੋ
ਹਾਂ।
ਗੋਲੀਆਂ, ਬੰਟੇ ਬੰਟੇ ਬੰਟੇ।
ਪਿੱਲਾ ਜੋ ਹਾਂ, ਐਂ ਕਰਕੇ।
ਪਿਲ ਟਕਾ ਚੱਲਦਾ।
ਤੇ ਸਾਡੇ ਮਾਲਵੇ ਵਾਲੇ ਗਗੜਾ ਕਹਿੰਦੇ ਨੇ ਉਹਨੂੰ।
ਹਾਂ, ਸਾਡੇ ਮਾਝੇ ਵਾਲੇ ਪਾਸੇ ਪਿੱਲਾ ਚੋਟ ਕਹਿੰਦੇ, ਪਿੱਲਾ ਚੋਟ।
ਅੱਛਾ, ਨਹੀਂ ਸਾਡੇ ਤਾਂ ਮਾਲਵੇ ਵਾਲੇ ਪਾਸੇ ਮੈਂ
ਅਸੀਂ ਤਾਂ ਪਿਲ ਟਕਾ ਕਹਿੰਦੇ ਆ ਜਾਂ ਕੁੱਤੀ ਪੈਣੇ
ਪਿੱਲਾ ਚੋਟ, ਪਿੱਲਾ ਚੋਟ ਕਹਿੰਦੇ ਆ।
ਹਾਂ, ਆਹ ਸੁਣਿਆ ਮੈਂ ਕੁੱਤੀ ਮੈਂ।
ਹੈਨਾ, ਕਲੀ ਜੁੱਟਾ।
ਕਲੀ ਜੋਟਾ, ਹਾਂ, ਕਲੀ ਜੋਟਾ ਬੰਦਾ ਨੂੰ।
ਚਲੋ, ਬਹੁਤ ਬਹੁਤ ਧੰਨਵਾਦ, ਬਹੁਤ ਖੁਸ਼ ਰੂਹਾਂ ਤੁਸੀਂ ਮਿਲੀਆਂ ਸਾਨੂੰ ਅੱਜ, ਤੇ ਅਸੀਂ ਚਾਹਾਂਗੇ ਕਿ ਸਾਰੇ ਜਿਹੜੇ ਬੱਚੇ ਜਾਂ ਹਰ ਇੱਕ ਜਿਹੜਾ ਪਰਿਵਾਰ ਹੈਗਾ ਅਜਿਹੀਆਂ ਫਿਲਮਾਂ ਨੂੰ ਬੱਚਿਆਂ ਨੂੰ ਦਿਖਾਉਣ ਵਾਸਤੇ ਜ਼ਰੂਰ ਲਿਆਉਣ।
7 ਫਰਵਰੀ ਨੂੰ ਜ਼ਰੂਰ ਆਇਓ ਥੀਏਟਰ 'ਚ।
ਸਿਨੇਮਾ ਘਰਾਂ ਦੇ ਵਿੱਚ ਪਹੁੰਚਿਓ, ਤੁਹਾਨੂੰ ਬਹੁਤ ਖੁਸ਼ੀ ਹੋਊਗੀ, ਤੁਸੀਂ ਪੋਜ਼ਿਟਿਵ ਹੋ ਕੇ ਹੀ ਮੁੜੋਗੇ, ਤੁਹਾਨੂੰ ਆਪਣੇ ਪੈਸੇ ਲਾਏ ਵਰਥ ਲੱਗਣਗੇ।
ਹਾਂ,
ਗੁੱਚੀ ਗੁੱਚੇ ਇੱਧਰ ਮਾੜੇ ਰਾਣੇ ਰਾਣੇ ਭਾਈ ਆ ਵੇਖੋ।
ਹਾਂ ਹਾਂ।
ਇੱਕ ਉਹ ਗੁੱਚੀ ਵਾਲੇ ਵੀ ਕਰਿਓ ਜਿਹੜੀ ਆ ਗੱਗੜਾ ਖੇਡਦੇ ਸੀ।
ਉਹ ਗੋਲੀਆਂ ਖੇਡਦੇ।
ਪਿੱਲਾ ਜੋ
ਹਾਂ।
ਗੋਲੀਆਂ, ਬੰਟੇ ਬੰਟੇ।
ਪਿੱਲਾ ਜੋ
ਪਿਲ ਟਕਾ।